ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ ਬਾਰਾਨਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਬੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦਾਂਗੇ ਪਰ ਇਹ ਵੱਡਾ ਐਲਾਨ ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਅੱਡ ਵਾਲੇ ਦਾ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸੇ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਹੀ ਸਮਝ ਲਓਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ ਤੂੰ ਸ਼ਰਿਆਮ ਗਾਲਾਂ ਕੱਢ ਕੇ ਇਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਨਹੀਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਤਾਂ ਹੀ ਲੋਕੀ ਬੋਰਡ ਪਾਉਣਗੇ ਲੋਕੀ ਤਾਂ ਬੋਕਸ ਸੀਗਾ ਕਿ ਮੇਰੇ ਐਸਸੀ ਪਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕਰਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਜੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਂ ਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋਦੀ ਸਾਹਿਬ ਦੇ ਸਾਹਮਣੇ ਹੋ ਦੇਖੋ ਜੇ ਉਹ ਰਾਜਾ ਵਾ ਨਾ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੂੰ ਉਹਦੇ ਸਾਹਮਣੇ ਖੜਾ ਹੋ ਜਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪੁਰਪਗੰਡ ਸਾਹਿਬ ਨੇ ਸਾਨੂੰ ਡਾਕਟਰ ਪਿੰਨਵਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਹੋਂਦਾ ਹਾਂਜੀ ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਗੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆਂ ਵਾਲੀ ਅੱਛਾ ਇਹ ਸਾਰੇ ਇਹ ਗਰੁੱਪ ਕੱਟ ਹੋ ਰਿਹਾ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਪੜਕ ਜਿੱਥੇ ਹੰਸਰਾ ਜਹਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹੜੀ ਚਾਹ ਦੀ ਦੁਕਾਨ ਆ ਰੇੜੀ ਰੱਖਦੀ ਆ ਜਿੱਥੇ ਹਾਂਜੀ ਇੱਥੇ ਵੀ ਆਪਣੀ ਨਾਲ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜਾਏਗਾ ਦਾਵਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਆ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਪਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ VOTER SUPPORTER VOTA ਕਿਉਂ ਨਹੀਂ ਬਣ ਸਕਦੇ ਪਰ ਨਹੀਂ ਟੁਰੀ ਪਿਛਲੀ ਵਾਰੀ ਦੇਖੋ ਮੁੱਦੇ ਮੈਂ ਨਹੀਂ ਦੱਸਣੇ ਜੀ ਉਹ ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਲੋਕਾਂ ਨੂੰ ਮੈਂ ਪਹਿਲਾਂ ਰੁਕੋ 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 ਦੇਖੋ ਪਹਿਲਾਂ ਕਾਹਦੇ ਨੂੰ ਕੱਢਦੇ ਆ ਮੈਂ ਸ਼ਹਿਰ ਘੁੰਮੂਗਾ ਇੱਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੁੱਦੇ ਡੰਬ ਦੇ ਜਦੋਂ ਇੱਥੋਂ ਡੰਬ ਕਿੱਥੇ ਆ ਕੂੜੇ ਦਾ ਡੰਬ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉਧਰ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਇਹ ਕਮਾਲ ਆ ਯਾਰ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸਭੀਆਂ ਤੇ ਖੜਨਾ ਤੈ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਦਰ ਕੱਪੜਿਆ ਕਿੰਨਾ 120 ਰੁਪਏ ਦਾ ਮੈਂ ਕਹਾ ਵਾਹ ਰੁਪਏ ਨਹੀਂ ਰੰਗ ਵੇਖਣੇ ਕਹਤਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਕਾਟੋ ਵਾਲੇ ਨੇ ਉੱਟਿਆ ਸੀ ਕਿ ਹੁਣ ਤੂੰ ਲੁੱਟਣਾ ਪਿਆ ਮੈਂ ਕਹਾ ਵੀ ਉਹ ਐਨਾ ਹੋਵੇ ਤੀ ਪੈਸੇ ਲੈ ਕੇ ਵੇਜੋ ਭਾਜੀ ਪੈਸੇ ਤੇ ਮੈਂ ਲੈਂਦਾ ਨਹੀਂ ਮੈਂ ਹਾਰ ਕਰਾ ਲੂੰਗਾ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਤੁਸੀਂ ਤੁਸੀਂ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂ ਚਕਮਾੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਦੇਣਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਢੇਲਾ ਕੋ ਕੁਝ ਮਿਲਦਾ ਲੈ ਲਓ ਮੈਂ ਤਾਂ ਬਾਅਦ ਵੋਟਾ ਤੁਸੀਂ ਪਾ ਦਿਓ ਬਸ ਨੀਡੂ ਨੂੰ ਪਾ ਦਿਓ ਵੋਟਾ ਨੀਡੂ ਨੂੰ ਪਾਣੀ ਆਰ ਕਿਹਨੂੰ ਪਾਣੀ ਆ ਨਹੀਂ ਨੀਡੂ ਨੂੰ ਹੋਰ ਕੋ ਬੰਦੇ ਜੀ ਸਾਹਮਣੇ ਆ ਗਏ ਇੱਕ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਵੀ ਘਰਦੀਆਂ ਵੋਟਾਂ ਕਿੰਨੇ ਵੀ ਬਹੁਤ ਥੋੜਾ ਜੀ ਲੱਖ ਰੁਪਏ ਬਰਜੜਾ ਨੀਡੂ ਜੀ ਚੋਣ ਨਿਸ਼ਾਨ ਕੀ ਆ ਦੇਖੋ ਚੋਣ ਨਿਸ਼ਾਨ ਤੇ ਲੋਕਾਂ ਨੇ ਦੇਣਾ ਜੀ ਅੱਛਾ ਸਰਕਾਰ ਦੇਣਾ ਸਰਕਾਰ ਨੂੰ ਚੋਣਾਂ ਸ਼ਾਂਤ ਲੋਕਾਂ ਦੱਸਾਂਗਾ ਮੈਂ ਜਾ ਕੇ ਮੈਂ ਭਾਜੀ ਜਾਨ ਜੀ ਸਾਹਮਣੇ ਪੂਰਾ ਸੰਦਲ ਕਰਨ ਤੋਂ ਲੜਦੇ ਨੇ ਜੀ ਇੱਧਰ ਦੇਖ ਜੀ ਜੀ ਪਿਛਲੀ ਵਾਰੀ ਤੁਸੀਂ ਖੜੇ ਸੀ ਤੇ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ ਸੱਕ ਸੱਤ ਦੀਆਂ ਪਈਆਂ ਸੀਗਾ ਨਾ ਮੈਂ ਕੋਈ दारू ਵੰਡੀ ਸੀ ਨਾ ਮੈਂ ਕੋਈ ਵੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਇੰਟਰਵਿਊ ਹੋਈ ਔਰ ਵਿੱਚ ਤੁਸੀਂ ਕਹੇ 30 ਤੋਂ 35000 ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਨਹੀਂ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲ ਚਾਰ ਜਗ੍ਹਾ ਇਲੈਕਸ਼ਨ ਲੰਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਜਗ੍ਹਾ 50000 ਰੁਪਏ ਲਾਓ ਇਹ ਪਾਜੀ ਕਮੇਟੀ ਚੱਕੀ ਮੈਂ 90000 ਰੁਪਏ ਘੱਟ 10000 ਰੁਪਏ ਘੱਟ 90000 ਪਰ ਪੂਰਾ ਕੀਤਾ ਮੈਂ ਦਾ 10000 ਲੋਕਾਂ ਕੋਲੋਂ ਲਾ ਕੇ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਉਹਨਾਂ ਦੇ ਮੁੱਦੇ ਕੀ ਨੇ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਲ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੇ ਦਮ ਉਹ ਮੈਂ ਖੜਾ ਹਾਂ ਜਿਹੜੀ ਲੱਖ ਲੱਖ ਸਵਾਲ ਜਿਹੜੀ ਲੱਖ ਲੱਖ ਸਵਾਲ ਮੁੱਦੇ ਕੀ ਨੇ ਮੁੱਦੇ ਦੇ ਦੱਸਾਂਗੇ ਕੌਮਲਾਂ ਤੋਂ ਕਿੰਨੂ ਮਾਰਾ ਜਾ ਅੱਜ ਹੀ ਆ ਨਾ ਜਿਵੇਂ ਆਇਆ ਪਹਿਲੇ ਦਿਨ ਤੇ ਆ ਮੈਂ ਪਹਿਲੇ ਦਿਨ ਕੌਮਲਾਂ ਤੋਂ ਸ਼ਹੀਦਾਂ ਦਾ ਮੱਥਾ ਟੇਕ ਲਾਂਦੋ ਫਿਰ ਆਪਾਂ ਚੰਡਾ ਛਾੜ ਦੇਣਾ ਜੀ ਬੈਹਿ ਜਾਣਾ ਫਿਰ ਜਿਹੜੀ ਨらっしゃਲਾ ਸਵਾਰ ਫਿਰ ਆ ਪਨੀਰ ਵਾਲਾ ਵੀ ਖੜਾ ਅੰਬਰੀ ਸਰ ਤੋਂ ਕੀ ਕੰਪੀਟੀਸ਼ਨ ਰਵੇ ਕਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤੁਹਾਡੇ ਵਾਲਾ ਯਾਰ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਦਾ ਜਿਹੜੀ ਆਪ ਜਿਹੜੀ ਦਾ ਕਿ ਮਹਿੰਗਾ ਪਨੀਰ ਹੁੰਦਾ ਤਾਂ ਕਰਕੇ ਚਲੋ ਠੀਕ ਹੈ ਅੱਜ ਵੀ ਰਾਮੀਲੇ ਮੈਦਾਨ ਨਹੀਂ ਗਏ ਅੱਜ ਜਾਵਾਂ ਕੱਲ ਜਾਵਾਂਗੇ ਜੀ ਬਸ ਅੱਜ ਤੇ ਮੁੱਕ ਗਿਆ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਅੱਜ ਹੁਣ ਹੀ ਆਇਆ ਆ ਪਾਜੀ ਨੈਕਸਟ ਆਇਆ ਚਾਹ ਪੀਣ ਲੱਗੇ ਫਿਰ ਆਪ ਪਨੀਰ ਤੋਂ ਪਲੀ ਖਾਣ ਲੱਗੇ ਉਹਨੇ ਮੈ ਮੈਂ ਕਹ ਯਾਰ ਆ ਕਿਹੜੀ ਗੱਲ ਹੈ ਮੈਂ ਤਾਂ ਕੋਈ ਗੱਲ ਨਹੀਂ ਆਪਾਂ ਫ੍ਰੀ ਖਾ ਕੇ ਜਾਵਾਂ ਘਰੋਂ ਇਹਨਾਂ ਨੂੰ ਪੈਸੇ ਨਹੀਂ ਲੈਣੇ ਬੰਦੇ ਯਾਰ ਬੜੀ ਵੱਡੀ ਗੱਲ ਹੈ ਭਾਈ ਕੀ ਆ ਤੇਰੀ ਬਾਦ ਵੀ ਖੜਾ ਆਈ ਹੋ ਵੀ ਆ ਸੁਣੋ ਮੇਰੀ ਗੱਲ ਇੱਕ ਰਾਜਾ ਵਾ ਜਿਹਦੇ ਸਾਹਮਣੇ ਅਤਾਨਾਸ਼ਾਈ ਸਰਕਾਰ ਨਹੀਂ ਹੋਏਗੀ